ਨਵੀਂ ਕੱਢ ਇੱਕ ਤੇਰੀ। ਵੀ ਆਹ ਸਾਨੂੰ ਟੱਕਰਾਂ ਮਾਰ।
ਟੱਕਰਾਂ ਨਾ ਜਮਾਂ ਮੌਕੇ ਤੇ, ਜਮਾਂ ਮੌਕੇ ਤੇ ਸਾਨੂੰ ਆਹ ਕੁਝ ਕਰਨਾ ਪੈ ਰਿਹਾ। ਤੇ ਉਧਰ ਉਸਤਾਦ ਹੋਣੀ ਉਹ ਖੜੇ ਆ। ਉਹ ਕੰਮ ਵੀਰ ਗਏ ਵੇਟਾਂ ਦਾ, ਵਜ਼ਨ ਵਧਾਉਣਾ ਹੋਰ ਹੈਂ। ਇਹ ਵਜ਼ਨ ਘੱਟ ਆ, ਮਣੀਰ ਬਾਈ ਕਹਿੰਦਾ ਵੀ ਵਜ਼ਨ ਹੋਰ ਪਾਉਣਾ। ਤੇ ਆ ਖੜੇ ਐ, ਮੰਡੀਰ ਐ ਕਰੀ ਜਾਂਦੀ ਆ ਵੀ ਪਲੇਟਾਂ ਲਿਆਓ, ਪਲੇਟਾਂ ਲਿਆਓ, ਪਲੇਟਾਂ ਲਿਆਓ, ਪਲੇਟਾਂ ਲਿਆਓ। ਆ ਲਿਆਂਦੀਆਂ, ਆ ਚਾਰ ਲਿਆਂਦੀਆਂ, ਹੁਣ ਹੋਰ ਵਜ਼ਨ ਵਧਾਉਣਾ ਕੁਆਂਟਲ। ਇਹ ਟਰੈਕਟਰ ਅੱਗਾ ਚੱਕੂਗਾ। ਤੇ ਹਾਂ ਉਸਤਾਦ, ਕਿਵੇਂ ਆ?
ਹੁਣ ਕਾਪੀ ਹੋਣੀ ਆ ਆਪਣੀ।
ਠੀਕ ਆ।
ਮੰਨਦਾ ਤੂੰ ਗੱਲ ਕਿ ਨਹੀਂ?
ਉਸਤਾਦ ਆ, ਮੰਨਣੀ ਪੈਣੀ ਬਾਈ ਗੱਲ। ਨਹੀਂ, ਆਪਣੇ ਲਈ ਤਾਂ ਹੈਗਾ, ਹੋਰਾਂ ਲਈ ਆਪਾਂ ਨੂੰ ਪਤਾ ਨਹੀਂਗਾ। ਆਪਣਾ ਕੋਚ ਆ ਤੂੰ ਯਾਰ। ਓ ਹਜੇ ਗਲਬ ਕੀ ਵੀਰ ਗਿਆ ਬਾਈ? ਉਹ ਇੱਕ ਸੁਰਾਖ ਹੋਰ ਰਹਿ ਗਿਆ।
ਹੁਣ ਤਾਂ ਇਹਨਾਂ ਦੋਵਾਂ ਚ ਹੁੰਦਾ ਲੀਕ, ਜੇ ਹੋਊਗੀ ਫਿਰ ਇਹ ਚਾਰਾਂ ਚ ਹੋਊਗੀ।
ਕੀ ਹੋ ਗਿਆ?
छोटे छोटे शहरों में बड़ी बड़ी बात।
बड़ बातें होती रहती हैं। ਇਹ ਤੇਜ਼ੀ ਆ, ਇਹ ਤੇਜ਼ ਬਹੁਤ ਆ ਨਾ, ਤਾਂ ਤੇਜ਼ੀ ਹੈ ਇਹਦਾ ਨਾਂ। ਹੁਣ ਕੀ ਹੋ ਗਿਆ?
ਆਹ ਚੀਜ਼ਾਂ ਇੱਥੋਂ ਬੰਦਾ ਹੋਵੇ, ਉੱਪਰੋਂ ਨਾ ਹੋਵੇ, ਕੁੱਟਿਆ ਜਾਵੇ।
ਦੁਬਾਰਾ ਬੋਲੀਂ ਬਾਈ, ਕੀ ਹੋ ਗਿਆ? ਨਹੀਂ, ਨਹੀਂ।
ਭੈਣ ਤੇਰਾ ਕਿੱਧਰੋਂ ਆਉਣ ਰਹਿੰਦਾ ਯਾਰ?
ਇਹ ਆਨ ਹੀ ਰਹਿੰਦਾ, ਐਂ ਚੱਲ ਪੈਣਾ ਇਹ।
ਹਾਂ, ਬੜਾ ਗੰਦਾ ਕੈਮਰਾ ਤੇਰਾ। ਚੱਕ। ਮਾੜਾ ਮਾੜਾ ਚਾਰੇ ਪਾਸੋਂ ਲਾ ਦੇ ਬਾਈ। ਆਪੇ ਲਾ ਦੇ।
ਆਵੇ ਗੁੱਦਾ ਲਈ ਆਉਂਦਾ।
ਨਾ ਬਾਈ, ਜਿਹੜੀਆਂ ਆਹ ਵਾਲੀਆਂ ਇੱਥੋਂ ਵੱਧ ਲੀਕ ਹੋਊ, ਇਹਨਾਂ ਚੋਂ ਨਹੀਂ ਹੁੰਦਾ।
ਚੱਲ ਚੱਕ ਦਿੰਨੇ ਆ। ਜਿਵੇਂ ਹੋਰ ਪਾਉਣੀ ਆ? ਨਾ, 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 ਲੋੜ ਵੀ ਇੱਕ ਪਾ ਦੇ, ਪਾ ਦੇ, ਇੱਕ ਪਾ ਦੇ।
ਓਕੇ ਉਸਤਾਦ, ਹੁਣ ਵਾਸ਼ਲ ਇੱਕ ਪਾ ਲਓ।
ਓਕੇ, ਜਮਾ ਓਕੇ। ਬਾਈ ਹੁਣੇ ਠੰਡਾ ਲਈ ਆਉਂਦੇ ਆ। ਇੰਜਨ ਗਰਮ ਹੁੰਦੇ ਤਾਂ ਵੀ ਪਹਿਲਾਂ ਹੀ ਲੈ ਆਈਏ, ਵੀ ਪਹਿਲਾਂ ਹੀ ਲੈ ਆਈਏ। ਲਾਇਸੈਂਸਰ ਫਿਟਿੰਗ। ਨਹੀਂ ਤੇ ਪਾ ਲਾ। ਉਹ ਗੱਡੀ ਦੇ ਪਿਛਲੇ ਬੰਨੇ ਹੀ ਰੱਖ ਲਾ ਜਾਂ ਅਗਲੇ ਬੰਨੇ ਰੱਖ ਲਾ।
ਇਧਰ ਬਾਈ ਲਾਈ ਜਾਂਦਾ ਲੜ ਹੈ। ਉਹੀ ਗੱਲ ਆ, ਟਰੈਕਟਰ ਚਲਾਉਣਾ।
ਪਹਿਲਾਂ ਕੈਮਰਾਮੈਨ ਨੂੰ
ਹਾਂ ਉਸਤਾਦ।
ਪਹਿਲਾਂ ਕੈਮਰਾਮੈਨ ਨੂੰ ਪਿਆਓ।
ਉਹ ਮੂੰਹ ਥੱਕ ਗਿਆ, ਲਿਆ ਜੇ ਬਾਈ।
ਕੈਮਰਾਮੈਨ ਨੂੰ ਪਿਆਓ।
ਲਿਆਓ ਮੇਰੇ ਵੀਰ, ਲਿਆਓ। ਤੂੰ ਨਾ ਬੋਲ, ਕੋਈ ਗੱਲ ਉਹ ਜੀ ਨਿਕਲ ਜਾਣੀ ਮੂੰਹ ਚੋਂ, ਨਾ ਬੋਲ ਤੇ ਮੈਂ ਡਿਲੀਟ ਨਹੀਂ ਕਰਨੀ ਮੁੜ ਕੇ, ਵੇਖ ਲਾ। ਤੂੰ ਮੁੜ ਕੇ ਡਿਲੀਟ ਕਰਾਏਗਾ। ਇਹ ਮੋਟਾ ਇਹ।
ਉਹ ਸਲਾਂਸਰ ਵਾਲਾ ਕਲੈਂਪ ਕਿੱਥੇ ਆ?
ਵਿੱਚ ਹੀ ਆ, ਵਿੱਚ ਹੀ ਆ।
ਬਾਬਾ ਪਾ ਦੇ। ਬਈ ਆ ਤੇ ਰੱਖ ਕੇ ਸਲਾਂਸਰ ਤੇ ਮਾਰ ਦੇ।
ਆਪਣੇ
ਬਾ
ਇੱਥੇ ਕਰਦੇ ਆ, ਜੇ ਨਿਕਲਣ ਵੀ ਲੱਗਣ ਉਹ ਲੋਕ ਹੀ ਅੜ ਜਾਣਾ ਇੱਥੇ। ਕਲੈਂਪ ਕਿੱਥੇ ਬਈ?
ਓਏ ਇਹਨੂੰ ਰਜਾ ਦੋ, ਫਿਰਦਾ ਭੁੱਖਾ। ਹੂੰ ਧੱਕੇ ਹੀ ਮਾਰਦਾ ਫਿਰਦਾ।
ਤੂੰ ਠੰਡਾ ਵੀ ਨਹੀਂ ਛੱਡਣਾ।
ਕੁਛ ਵੀ ਨਹੀਂ ਛੱਡਣਾ ਵੀਰ, ਨਾ ਕੁਛ ਵੀ ਨਹੀਂ ਛੱਡਣਾ।
ਬੰਦ ਕਰ ਇਹਨੂੰ ਕਹਿ।
ਗੁਰਦਾ ਜਾ, ਇਹਦੇ ਨਾਲ ਕੀ ਬਣਨਾ ਤੇਰਾ ਐ ਮੋਟਿਆ ਹੈ?
ਇੱਕ ਤਾਂ ਯਾਰ ਕੈਮਰਾ ਬੰਦ ਚਾਹੀਦਾ ਬ੍ਰੋ ਯਾਰ, ਇਹ ਗੱਲਾਂ ਨਹੀਂ ਰਿਕਾਰਡ ਕਰਨ ਵਾਲੀਆਂ ਹੁੰਦੀਆਂ ਵੱਡੇ।
ਠੀਕ ਹੈ।
ਅਸੀਂ ਵਿਆਹ ਕਰਾਉਣੇ ਆ ਹਜੇ, ਅਸੀਂ ਬੱਚੇ ਆ।
ਆ ਬਾਈ।
ਸਾਡੇ ਨਿਆਣੇ ਹੋਣੇ ਆ ਹਜੇ।
ਮੈਂ ਕਹਣਾ ਵੇਖੀ ਭੱਜਣਗੇ ਨਿਆਣੇ ਵੀਡੀਓ 'ਚ ਹੀ। ਤੇ ਕਰ ਲੈ ਜਾ ਸਟਾਰਟ। ਤੇ ਬਾਈ ਮਨਵੀਰ ਲੈਂਦਾ, ਟਰਾਈ ਕਰਾਂ ਵੀ ਕਿਵੇਂ ਆ। ਚੱਲ ਚੱਲ ਚੱਲ। ਆਥੇ ਆਵੇ ਆ ਬਣਦੀ ਗੱਲ। ਕਿਉਂ ਕਿਵੇਂ ਗਾਲਬ ਬਾਈ, ਬਣਦੀ ਗੱਲ?
ਤੂੰ ਦੱਸ ਕਿਵੇਂ ਆ?
ਬਹੁਤ ਵਧੀਆ ਯਾਰ, ਕਮਾਲ, ਸਿਰਾ, ਜਿਹਨੂੰ ਸਿਰਾ ਕਹਿੰਦੇ ਆ ਨਾ, ਉਹ ਆ ਇਹ। ਆਵੇ ਆਵੇ ਆਵੇ, ਇਹ ਆ ਹੁਣ ਫੇਰ ਇਹ ਇੱਥੇ ਰੱਖ, ਗੋਲੀ ਆ ਇਹ ਜਮਾ ਓਕੇ।
ਪਾਸੇ ਹੋ ਜਾ, ਪਾਸੇ। ਪਾਸੇ, ਪਾਸੇ। ਰਣਜੋਤ ਬਾਈ, ਮਾੜਾ ਜਿਹਾ ਇਹਨੂੰ। ਵੇਖੀਂ, ਵੇਖੀਂ ਕਿਤੇ, ਇੱਥੇ ਰਹਿ, ਹੁਣ ਦੱਸੀਂ। ਇਹ
ਨਹੀਂ, ਨਹੀਂ, ਉਧਰ ਤੂੰ ਉਧਰ ਧਿਆਨ ਦੇ।
ਚੱਲ, ਚੱਲ, ਚੱਲ। ਇਹ
ਬਾਈ ਦਾ ਗੇਅਰ ਨਹੀਂ ਹੱਥ ਚੜ੍ਹੇ।
ਹਾਂ, ਇਹੀ ਫਰਕ ਆ। ਉਹ ਬਾਈ ਜਿਆਦੇ ਸੋਨਾਲੀਕਾ ਚਲਾਉਂਦਾ ਨਾ।
ਅਗਾ ਮੁੱਠਾ ਲੈ ਜਾ। ਹਾਂ, ਹਾਂ ਵੀਰੇ, ਜਿੰਨੇ ਮਰਜ਼ੀ। ਨਹੀਂ, ਰਿਵਰਸ ਗੇਅਰ ਦਾ ਵੀਰ, ਰਿਵਰਸ ਗੇਅਰ ਨਹੀਂ ਨਾ ਪਾਉਂਦੇ।
ਉਹ ਨੰਨੂ, ਮਾੜਾ ਜਿਹਾ ਪਰਾਂ ਨੂੰ ਹੋ ਜਾ। ਹਾਂ ਬਾਈ, ਜਮਾਂ ਓਕੇ।
ਆਪਾਂ ਹਾਈ ਛੱਡਣਾ ਨਾ, ਹਾਈ। ਤੈਨੂੰ ਕੱਲ ਜੇ ਕੱਚਾ ਹੋਵੇ, ਇੱਧਰੋਂ ਲੋਡ ਨਾ ਪਵੇ। ਮੈਂ ਤੈਨੂੰ ਤਾਂ ਹੀ ਇਹ ਗੱਲ ਕਹਿੰਦਾ। ਇਹਦਾ ਦੂਆ ਹਾਈ ਉਹਦੇ ਚੌਥੇ ਲਾਉਣਾ।
ਆਪਾਂ ਵੀਡੀਓ ਬੰਦ ਨਹੀਂ ਕਰਨੀ, ਕੁਛ ਹੋ ਜੇ। ਆਪਾਂ ਬਾਈ ਰਣਜੋਤ ਵਾਂਗੂ ਨਾ ਬਸ ਚਲਾਈ ਰੱਖਣਾ ਕੈਮਰਾ, ਚਲਾਈ ਰੱਖਣਾ। ਉਹ ਫੋਟੋਆਂ ਕਰ ਰਹੇ ਉਧਰ ਮੇਰਾ ਖਿਆਲ, ਉਹ ਫਿਰ ਉਹ ਖੜਾ।
ਮੈਨੂੰ ਲੋਆਂ ਚ ਨਾ ਦੱਸ, ਮੈਨੂੰ ਹਾਈਆਂ ਚ।
ਹਾਈਆਂ ਚ ਬਸ ਤੈਨੂੰ ਦੱਸ ਦਿੰਦਾ ਗੱਲ, ਇਹਦਾ ਦੂਆ ਹਾਈ ਜੇ ਟਰੈਕਟਰ ਨੇ ਚੱਕ ਲਿਆ, ਫਿਰ ਗੱਲ ਆਪਣੀ।
ਉਹਦੇ ਬਰੋਬਰ ਆ।
ਹੈ, ਉਹਦੋਂ ਵੱਡਾ।
ਜੋ ਸੋਨਾਲੀਕਾ ਨਾਲ ਦੂਆ ਹਾਈ ਵੱਡਾ ਵਾ।
ਆਵੇ ਆ ਗਿਆ, ਆ ਗਿਆ।
ਬਾਹਲਾ ਵੱਡਾ ਨਹੀਂ, ਥੋੜਾ ਮੋਟਾ ਹੀ ਫਰਕ ਹੈ।
ਚੱਲੂਗਾ ਲਾਈਨ।
ਓਕੇ ਆ ਨਾ।
ਪਹਿਲੇ ਚ ਪੱਟ ਲਾ ਕੇ ਨਾਲ ਹੀ ਦੂਜਾ ਕੜੱਚ ਕਰ ਦੇ।
ਬਸ ਠੀਕ ਆ।
ਪਹਿਲਾ ਮੋੜ ਔਖਾ, ਉੱਥੇ ਤੋਂ ਪਹਿਲੇ ਚ।
ਹਾਂ, ਉੱਥੋਂ ਤੱਕ ਮੈਂ ਉਹੀ ਕਹਿੰਦਾ ਸੀ ਵੀਰੇ, ਤੂੰ ਮੜਾ ਦੇਖ।